ਸ਼ਹੀਦੀ ਪੁਰਬ ਮਨਾ ਰਹੇ ਹੋ। ਜਿਸ ਵਕਤ ਰਾਵੀ ਦੇ ਕੰਢੇ ਤੇ ਗਏ, ਸਤਿਗੁਰਾਂ ਨੇ ਉੱਥੇ ਜਾ ਕੇ ਨਾਲ ਭਾਈ ਜੇਠਾ ਹੈ, ਵਿਰਾਗਾ ਹੈ, ਬਿਧੀ ਚੰਦ ਹੈ, ਭਾਈ ਲੰਗਾਹ ਹੈ, ਇਤਿਆਦਿਕ ਸਿੱਖ ਨੇ। ਲੋਕਾਂ ਵਾਸਤੇ ਉਹ ਸਮਾਂ ਬੜਾ ਭਿਆਨਕ ਸੀਗਾ, ਪਰ ਗੁਰੂ ਵਾਸਤੇ ਨਹੀਂ ਸੀ ਭਿਆਨਕ। ਗੁਰੂ ਵਾਸਤੇ ਨਹੀਂ, ਗੁਰੂ ਵਾਸਤੇ ਸਮਾਂ ਸਾਰਾ ਇੱਕੋ ਜਿਹਾ ਹੀ। ਸੁੱਖ ਦੁੱਖ ਤੇਰੀ ਆਗਿਆ ਪਿਆਰੇ, ਦੂਜੀ ਨਾਹੀ ਜਾਏ। ਗੁਰੂ ਵਾਸਤੇ ਸੁੱਖ ਦੁੱਖ ਸਮ ਹੈ। ਇਹ ਸੁੱਖ ਦੁੱਖ ਅਸੀਂ ਸੰਸਾਰੀ ਹਾਂ, ਸਾਨੂੰ ਮਹਿਸੂਸ ਹੁੰਦੇ ਨੇ, ਪਰ ਗੁਰੂ ਵਾਸਤੇ ਨਹੀਂ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ, ਫਿਰ ਆਖ ਲਓ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ। ਹੁਣ ਜੇ ਚੇਤੇ ਹੋਵੇ ਆਪਾਂ ਬਾਣੀ ਪੜ੍ਹਦੇ ਹੋਈਏ ਤੇ ਫਿਰ ਫੱਟ ਨਾ ਆਪਣੇ ਮੂੰਹ ਚੋਂ ਨਿਕਲ ਆਵੇ ਇਹ ਗੱਲ। ਅਸੀਂ ਇੰਨੇ ਦਿਨ ਬਾਣੀ ਪੜ੍ਹਨੀ ਹੈ। ਕਿਹਦੀ ਬਾਣੀ ਪੜ੍ਹਨੀ ਹੈ? ਸਾਹਿਬ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਸ਼ਹੀਦੀ ਦਾ ਮੁੱਢ ਬੰਨ੍ਹ ਦਿੱਤਾ, ਸ਼ਹੀਦੀ ਦਾ ਮੁੱਢ। ਇਸ ਰਾਵੀ ਦਰਿਆ ਦੇ ਕੰਢੇ ਤੇ ਸਤਿਗੁਰੂ ਜੀ ਜਾ ਕੇ ਮੋਢਿਆਂ ਤੇ ਹੱਥ ਰੱਖੇ ਸਨ ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ, ਜੇਠਾ, ਸਾਨੂੰ ਗੁਰੂ ਦੀ ਬਾਣੀ ਸੁਣਾਓ। ਦੇਖੋ, ਗੁਰੂ ਦਾ ਹੈ, ਗੁਰੂ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ, ਪਰ ਫਿਰ ਵੀ ਗੁਰਬਾਣੀ ਦਾ ਗੁਰੂ ਕਿੰਨਾ ਸਤਿਕਾਰ ਕਰਦੇ ਨੇ। ਹਰ ਵਕਤ ਬਾਣੀ ਦੇ ਨਾਲ ਸਾਂਝ ਬਣਾਉਣ ਵਾਸਤੇ। ਪਤਾ ਹੈ ਹੁਣ ਜਾਣ ਦਾ ਸਮਾਂ ਆ ਗਿਆ ਹੈ ਸੰਸਾਰ ਤੋਂ ਸਾਧ ਸੰਗਤ, ਪਰ ਸਤਿਗੁਰਾਂ ਨੇ ਫਿਰ ਇਹ ਬਚਨ ਆਖਿਆ ਸੀ, ਜੇਠਾ, ਮੇਰੇ ਗੁਰੂ ਨਾਨਕ ਦੀ ਜਪਜੀ ਦਾ ਪਾਠ ਸੁਣਾਓ ਸਾਨੂੰ। ਜਪਜੀ ਦਾ ਪਾਠ ਕੋਈ ਔਖਾ ਕੰਮ ਨਹੀਂ ਹੈ। ਜੇ ਅੱਜ ਸ਼ਬਦ ਆਪਾਂ ਨਹੀਂ ਪੜ੍ਹਿਆ, ਪਰਸੋਂ ਪੜ੍ਹ ਲਈਏ, ਪਰ ਉਹਨੂੰ ਚੰਗੀ ਤਰ੍ਹਾਂ ਚੇਤੇ ਕਰ ਲਈਏ।
ਹੋ ਜਾਂਦਾ ਹੈ, ਇਹ ਨਹੀਂ ਵੀ ਹੋ ਨਹੀਂ ਜਾਂਦਾ। ਇਸ ਕਰਕੇ ਕੋਸ਼ਿਸ਼ ਕਰੋ ਇਹ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਨਾਲ ਅਸੀਂ ਜੁੜ ਜਾਈਏ, ਤਾਂ ਕਿ ਜਿਹੜੀ ਬਾਣੀ ਦੀ ਦਾਤ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਜਿਹੜਾ ਬਚਨ ਆਖਿਆ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੁਣ ਬਾਣੀ ਸੱਚੀ ਕਿਹੜੀ ਹੈ ਜੀ? ਆਹ ਸਾਡੇ ਕੋਲ ਮੌਜੂਦ ਹੈ। ਅੱਜ ਤੱਕ ਕਵਿਤਾਵਾਂ ਦੇ ਵਿੱਚ ਫਰਕ ਪੈ ਗਿਆ ਹੋਏਗਾ, ਧਾਰਨਾ ਲਾਉਣ ਵਾਲਿਆਂ ਵਿੱਚ ਫਰਕ ਪੈ ਗਿਆ ਹੋਏਗਾ, ਪਰ ਅੱਜ ਤੱਕ ਗੁਰੂ ਕੀ ਬਾਣੀ ਵਿੱਚ ਕਿਸੇ ਦੀ ਜੁਰਤ ਨਹੀਂ ਹੈ ਇਹਦੇ ਵਿੱਚ ਕੋਈ ਵਾਧਾ ਘਾਟਾ ਕਰ ਸਕੇ। ਕਿਉਂ? ਕਿਉਂਕਿ ਸੱਚ ਜਿਹੜਾ ਹੈ ਉਹ ਸਭ ਕੋਲ ਨਹੀਂ ਹੈ। ਜਿਹੜਾ ਸੱਚ ਹੈ ਉਹ ਸਾਰਿਆਂ ਕੋਲ ਨਹੀਂ ਹੈ। ਤੇ ਜਿਨ੍ਹਾਂ ਕੋਲ ਸੱਚ ਸੀਗਾ, ਉਹਨਾਂ ਨੇ ਫਿਰ ਸੱਚ ਦੀ ਬਾਣੀ ਆਖੀ ਹੈ। ਸੱਚ ਨੂੰ ਆਖਣਾ ਜਿੰਨਾ ਔਖਾ ਹੈ ਤੇ ਓਨਾ ਸੱਚ ਨੂੰ ਸੁਣਨਾ ਬੜਾ ਔਖਾ ਹੈ। 50 ਬੰਦੇ, ਕੋਈ ਮਰ ਗਿਆ ਹੈ, ਉਹਦੇ ਭੋਗ ਤੇ ਗਏ, 50 ਲੋਕਾਂ ਨੇ ਜਾ ਕੇ ਉਹਦੀ ਸਿਫਤਾਂ ਬੜੀਆਂ ਕੀਤੀਆਂ, ਬਹੁਤ ਜ਼ਿਆਦਾ ਉਹਦੀਆਂ ਸਿਫਤਾਂ ਕੀਤੀਆਂ। ਇੱਕ ਉੱਠਿਆ, ਉਹਨੇ ਉਹਦੀ ਕੋਈ ਸਿਫਤ ਨਹੀਂ ਕੀਤੀ, ਸਚਾਈ ਦੱਸ ਦਿੱਤੀ, ਸਭ ਲੋਕ ਉਹਦੇ ਨਾਲ ਨਾਰਾਜ਼ ਹੋ ਗਏ। ਅੱਜ ਸਾਡਾ ਇਹ ਹਾਲ ਹੈ, ਅਸੀਂ ਆਪਣੀ ਉਸਤਤ, ਆਪਣੀ ਵਡਿਆਈ ਸੁਣਨਾ ਚਾਹੁੰਦੇ ਹਾਂ। ਸਾਡੀ ਵਡਿਆਈ ਕਰੀ ਜਾਵੇ, ਬੜੇ ਖੁਸ਼ ਹਾਂ ਆਪਾਂ, ਕਿਉਂਕਿ ਬਾਣੀ ਉਹਨਾਂ ਦੀ ਹੈ ਜਿਨ੍ਹਾਂ ਦਾ ਆਪਾਂ ਦਿਨ ਮਨਾ ਰਹੇ ਹਾਂ। ਇੱਕ ਵਾਰੀ ਸਾਰੇ ਜਿੰਨੇ ਬੈਠੇ ਹੋ ਇਰਦ ਗਿਰਦ, ਸਮੇਂ ਨੂੰ ਨੇੜੇ ਲੈ ਆਈਏ, ਜ਼ਿਆਦਾ ਨਹੀਂ। ਭੱਟ ਸਾਹਿਬਾਨਾਂ ਦਾ ਉਚਾਰਨ ਕੀਤਾ ਹੋਇਆ ਬਚਨ ਜਿਹੜਾ ਹੈ, ਮੈਂ ਕਿ ਇਸੇ ਕਰਕੇ ਇੱਕ ਪੰਕਤੀ ਤੁਹਾਡੇ ਕੋਲੋਂ ਬੁਲਵਾ ਲੈਣਾ ਵੀ ਤੁਹਾਨੂੰ ਸਾਰੀਆਂ ਨਹੀਂ ਆਉਂਦੀਆਂ ਤੇ ਸਾਰਾ ਸ਼ਬਦ ਮੈਂ ਆਪ ਪੜ੍ਹ ਲੈਣਾ। ਸਾਰੇ ਆਖੋਗੇ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਨ ਆਵੈ। ਹੁਣ ਇਹ ਸ਼ਬਦ ਬਾਣੀ ਪੜ੍ਹਨ ਵਾਲਿਆਂ ਨੂੰ ਪਤਾ ਹੈ। ਭੱਟ ਸਾਹਿਬਾਨਾਂ ਦਾ ਆਰੰਭ ਹੁੰਦਾ ਹੈ, ਘਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਤੇ ਸਾਰੇ ਫੇਰ ਆਖੋਗੇ, ਭੱਲੇ ਅਮਰਦਾਸ। ਕਹਿ ਲੋ, ਇੱਕ ਪੰਕਤੀ ਤਾਂ ਪੜ੍ਹੋ ਨਾ, ਹੁਣ ਸਾਰੀਆਂ ਮੈਂ ਹੀ ਨਾ ਪੜ੍ਹੀ ਜਾਵਾਂ। ਅਸਥਾਨ ਬਾਬਾ ਦੀਪ ਸਿੰਘ ਜੀ ਦਾ ਅੰਮ੍ਰਿਤਸਰ, ਉੱਥੇ ਵੇਖਿਆ ਜੇ ਕਦੀ ਜਿਹੜੇ ਜਾਂਦੇ ਹੋ ਤੁਸੀਂ? ਹੁਣ ਉਹਨਾਂ ਨੂੰ ਉਹ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਬਹਿ ਕੇ ਉਹ ਦੋ ਬਜ਼ੁਰਗ ਪੜ੍ਹਦੇ ਨੇ, ਹੋਰ ਉੱਥੇ ਬਹਿ ਕੇ ਜਿਹੜੇ ਪ੍ਰੇਮੀ ਪੜ੍ਹਦੇ ਨੇ ਤੇ ਜਿਹੜੇ ਸੜਕ ਤੇ ਬੈਠੇ ਨੇ, ਉਹਨਾਂ ਨੂੰ ਨਹੀਂ ਉਹ ਦੀਂਹਦੇ। ਹੁਣ ਸੜਕ ਤੇ ਬਹਿ ਕੇ ਵੀ ਤਾਂ ਲੋਕ ਪੜ੍ਹੀ ਜਾਂਦੇ ਨੇ, ਸੁਖਮਨੀ ਪੜ੍ਹੀ ਜਾਂਦੀ ਹੋਊ।
ਕਿਉਂਕਿ ਹੱਥਾਂ 'ਚ ਗੁਟਕੇ ਨੇ, ਇੰਨੀ ਦੂਰ ਉਹ ਬੈਠੇ ਹੋਏ ਨੇ, ਉਹ ਉਹਨਾਂ ਨੂੰ ਨਜ਼ਰ ਕਿੱਦਾਂ ਆਉਂਦੇ ਨੇ? ਆਤਮਿਕ ਤੌਰ ਤੇ ਉਹਨਾਂ ਨੇਤਰ ਜਿਹੜੇ ਨੇ ਉਹ ਜੋੜੇ ਹੋਏ ਨੇ ਬਾਬਾ ਦੀਪ ਸਿੰਘ ਦੇ ਅਸਥਾਨ ਦੇ ਨਾਲ, ਵੀ ਉਸ ਜਗ੍ਹਾ ਤੇ ਬਹਿ ਕੇ ਪ੍ਰੇਮੀ ਬਾਣੀ ਪੜ੍ਹਦੇ ਨੇ ਤੇ ਸਾਡੀ ਹਾਜ਼ਰੀ ਇੱਥੋਂ ਲੱਗੀ ਜਾਂਦੀ ਹੈ। ਕੰਧ ਪਿੱਛੇ ਕੋਈ ਬੇਸ਼ੱਕ ਹੋਵੇ, ਤੇ ਕਈ ਬਜ਼ੁਰਗ ਆਖਦੇ ਸਨ, ਕੋਈ ਬੰਦਾ ਕੰਧ ਦੇ ਓਹਲੇ ਹੋ ਕੇ ਕਹਿੰਦੇ ਗੱਲ ਕਰਦਾ ਹੋਵੇ ਤੇ ਦਾਨੇ ਲੋਕ ਕੰਧ ਦੇ ਪਰਲੇ ਬੰਨੇ ਦੀ ਗੱਲ ਵੀ ਸੁਣ ਲੈਂਦੇ ਨੇ, ਉਧਰ ਦੀ ਗੱਲ ਵੀ। ਤੇ ਜਿਹੜੇ ਉਧਰ ਬੈਠੇ ਹੋ, ਕਿਉਂਕਿ ਮੈਂ ਇਹੀ ਬੇਨਤੀ ਕਰਦਾ ਕਿ ਬਾਣੀ ਦੇ ਨਾਲ ਜ਼ਿਆਦਾ ਜੁੜਨਾ ਹੈ। ਪਰ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਿੱਕੇ ਨਿੱਕੇ ਬੱਚਿਆਂ ਨੂੰ, ਜਿਨ੍ਹਾਂ ਦਾ ਮਾਈਆਂ ਝੱਗਾਂ ਨਹੀਂ ਸਨ ਬਦਲਦੀਆਂ, ਜਿਨ੍ਹਾਂ ਦਾ ਮਾਈਆਂ ਸਿਰ ਨਹੀਂ ਸਨ ਵਾਹੁੰਦੀਆਂ, ਸਿਰ ਕੱਜ ਕੇ ਨਹੀਂ ਸਨ ਬੱਚੇ ਆਉਂਦੇ, ਤੇ ਉਹਨਾਂ ਦੀ ਉਂਗਲੀ ਫੜ ਕੇ ਗੁਰੂ ਅੰਗਦ ਦੇਵ ਮਹਾਰਾਜ ਇਉਂ ਊੜਾ ਲਿਖਵਾਉਂਦੇ ਸਨ ਉਹਨਾਂ ਨੂੰ। ਉਹ ਊੜਾ ਪੜ੍ਹਿਆ ਹੋਇਆ ਜਿਹੜਾ ਸੀਗਾ, ਊੜਾ ਐੜਾ ਪੜ੍ਹਦਿਆਂ ਪੜ੍ਹਦਿਆਂ ਗੁਰੂ ਨਾਨਕ ਦੀ ਬਾਣੀ ਪੜ੍ਹਨ ਲੱਗ ਗਏ। ਬਚਨ ਨੂੰ ਸਮਾਪਤ ਕਰ ਦਵਾਂ। ਜਿੰਨੇ ਮਾਈਆਂ ਬੀਬੀਆਂ ਬੈਠੀਆਂ ਹੋ, ਸਾਹਿਬ ਗੁਰੂ ਅਮਰਦਾਸ ਮਹਾਰਾਜ ਦਾ ਜੀਵਨ ਥੋੜ੍ਹਾ ਜਿਹਾ ਆਪਾਂ ਵਿਚਾਰਿਆ ਸੀ। ਜੇ ਚੇਤੇ ਵਿੱਚ ਹੋਵੇ ਤੇ ਉੱਥੇ ਇੱਕ ਸੁਰਤ ਲੈ ਆਇਆ ਜੇ। ਜਿੱਥੇ ਇੱਕ ਆਪਾਂ ਛੱਡਿਆ ਕਿੱਥੇ ਸੀ ਜੀ, ਕਿ ਗੁਰੂ ਅਮਰਦਾਸ ਮਹਾਰਾਜ ਨੂੰ ਇਹ ਮਿਹਣਾ ਮਾਰ ਦਿੱਤਾ, ਤਾਅਨਾ ਮਾਰ ਦਿੱਤਾ ਸੀ ਵੀ ਤੇਰਾ ਗੁਰੂ ਕੋਈ ਨਹੀਂ ਹੈ। ਦੀਵੇ ਤੋਂ ਦੀਵਾ ਜਗ ਜਾਂਦਾ ਹੈ, ਹੁਣ ਵੀ ਜਗਦਾ ਹੈ। ਹੁਣ ਮਤੇ ਨਾ ਸੋਚਿਓ ਵੀ ਆਹ ਬਲਬ ਤੋਂ ਦੂਜਾ ਬਲਬ ਕਿੱਦਾਂ ਜਗ ਜਾਏਗਾ। ਉਦੋਂ ਤਾਂ ਦੀਵਾ ਫੜ ਕੇ ਆਪਾਂ ਜਗਾ ਲੈਂਦੇ ਸਾਂ ਦੀਵੇ ਤੋਂ ਦੀਵਾ, ਤੇ ਹੁਣ ਕਿੱਦਾਂ ਜਗਾਵਾਂਗੇ? ਹੁਣ ਦੂਜੇ ਥਾਂ ਤੇ ਬਲਬ ਲਾਉਣਾ ਤੇ ਉਹਦੀ ਤਾਰ ਖਿੱਚ ਕੇ ਉੱਥੇ ਪਾ ਦਿੰਦੇ ਨੇ, ਉਹ ਵੀ ਜਗ ਗਿਆ, ਉਹ ਵੀ ਜਗ ਗਿਆ। ਪਰ ਜਿਹਦੇ ਵਿੱਚ ਤੇਲ ਹੈ, ਉਹੀ ਜਗਾਏਗਾ। ਜਿਹੜਾ ਆਪ ਬਲਦਾ ਹੈ, ਉਹ ਕਿਸੇ ਨੂੰ ਬਾਲੇਗਾ। ਜਿਹਦੇ ਕੋਲ ਆਪ ਰੋਸ਼ਨੀ ਹੈ, ਉਹ ਕਿਸੇ ਨੂੰ ਰੋਸ਼ਨੀ ਦੇਵੇਗਾ। ਜਿਹੜਾ ਆਪ ਹੀ ਬੁਝਿਆ ਹੋਇਆ, ਉਹ ਕਿਸੇ ਨੂੰ ਕੀ ਜਗਾਏਗਾ? ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾਲੂ ਜੀ ਢਾਸਣਾ ਲਾ ਕੇ, ਗਰਮੀਆਂ ਦੇ ਦਿਨ ਨੇ, ਕੋਠੇ ਤੇ ਬੈਠੇ ਹੋਏ। ਸਾਧ ਸੰਗਤ, ਹੁਣ ਦੀਵਾ ਕਿਸ ਤਰ੍ਹਾਂ ਜਗਿਆ? ਗੁਰੂ ਅੰਗਦ ਦੇਵ ਮਹਾਰਾਜ ਦੀ ਸਪੁੱਤਰੀ ਜਿਹੜੀ ਬੀਬੀ ਅਮਰੋ ਸੀ, ਇਹ ਗੁਰੂ ਅਮਰਦਾਸ ਮਹਾਰਾਜ ਦੇ ਭਰਾ ਦੇ ਬੱਚੜੇ ਨਾਲ ਵਿਆਹੀ ਹੋਈ ਸੀ, ਭਾਵ ਕਿ ਘਰ ਦੀ ਨੂੰਹ ਰਾਣੀ ਸੀ, ਸਾਰਾ ਟੱਬਰ ਇਕੱਠਾ ਹੀ ਸੀਗਾ। ਇਹ ਝਾੜੂ ਦਿੰਦੀ ਪਈ ਹੈ। ਅੱਜ ਨਹੀਂ, ਖਿਮਾ ਕਰਿਆ ਜੇ, ਅੱਜ ਦਾ ਯੁੱਗ ਬਦਲ ਗਿਆ ਹੈ।
ਪਰ ਕਦੇ ਪਹਿਲਾਂ ਸਮਾਂ ਸੀਗਾ, ਜਿੰਨਾ ਤੁਸਾਂ ਵੇਖਿਆ ਹੋਏਗਾ ਪਿਆਰਿਓ, ਹੱਥ ਵਿੱਚ ਜੇ ਝਾੜੂ ਹੈ ਫੜਿਆ, ਘਰ ਦੀ ਸਵਾਣੀ ਨੇ ਝਾੜੂ ਮਾਰਦੀ ਹੈ ਤੇ ਤਾਂ ਵੀ ਆਖਦੀ ਸੀ ਸਤਨਾਮ ਸ੍ਰੀ ਵਾਹਿਗੁਰੂ ਜਪਦੀ ਸੀ। ਅੱਜ ਬੀਬੀ ਅਮਰੋ ਜੀ ਝਾੜੂ ਮਾਰਦੇ ਨੇ, ਪਰ ਗੁਰੂ ਦੇ ਕੋਲੋਂ ਪੜ੍ਹਿਆ ਹੋਇਆ ਸ਼ਬਦ, ਗੁਰੂ ਅੰਗਦ ਦੇਵ ਮਹਾਰਾਜ ਪਿਤਾ ਦੇ ਕੋਲੋਂ ਸਿੱਖਿਆ ਹੋਇਆ ਸ਼ਬਦ, ਸ੍ਰੀ ਰਾਗ ਮਹੱਲਾ ਪਹਿਲਾ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਇਹ ਸ਼ਬਦ ਨੂੰ ਬੀਬੀ ਅਮਰੋ ਪੜ੍ਹਦੀ ਪਈ ਹੈ। ਇਹ ਗੁਰੂ ਅਮਰਦਾਸ ਮਹਾਰਾਜ ਜਿਹੜੇ ਹਾਲੇ ਗੁਰੂ ਬਣੇ ਨਹੀਂ, ਉੱਤੇ ਧਾਸਣਾ ਲਾ ਕੇ ਬੈਠੇ ਹੋਏ ਨੇ, ਉਹਨਾਂ ਦੇ ਕੰਨਾਂ 'ਚ ਜਾ ਕੇ ਆਵਾਜ਼ ਪੈ ਗਈ। ਐਸੀ ਖਿੱਚ ਪਈ, ਕੱਚੀਆਂ ਪੌੜੀਆਂ, ਕੱਚਾ ਮਕਾਨ, ਹੌਲੀ ਹੌਲੀ ਉਤਰਦੇ ਉਤਰਦੇ ਥੱਲੇ ਆ ਗਏ। ਸੋਚਦੇ ਨੇ ਵੀ ਇਹ ਨੂੰਹ ਹੈ, ਹੁਣ ਇਹਨੂੰ ਮੈਂ ਕੀ ਆਖਾਂ ਜਾ ਕੇ, ਨਾਲੇ ਬਾਣੀ ਪੜ੍ਹਦੀ ਪਈ ਹੈ। ਪਰ ਬੀਬੀ ਅਮਰੋ ਜੀ ਨੇ ਜਦੋਂ ਪੈਰਾਂ ਦਾ ਖੜਾਕਾ ਸੁਣਿਆ, ਪਿਛਾਂਹ ਨੂੰ ਪਰਤ ਕੇ ਵੇਖਿਆ, ਹੱਥ ਜੋੜੇ, ਪਿਤਾ ਜੀ, ਕੋਈ ਚਾਹੀਦਾ ਹੈ? ਬੀਬੀ ਅਮਰੋ ਜੀ ਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਪੁੱਤਰੀਏ, ਚਾਹੀਦਾ ਤਾਂ ਬਹੁਤ ਕੁਝ ਹੈ, ਫਿਰ ਬੋਲੋ ਕੀ ਚਾਹੀਦਾ ਹੈ? ਇੱਕ ਵਾਰੀ ਇਹ ਸ਼ਬਦ ਨੂੰ ਫਿਰ ਮੈਨੂੰ ਪੜ੍ਹ ਕੇ ਸੁਣਾ ਦੇ। ਦੇਖੋ, ਬਾਣੀ ਵਿੱਚ ਬੜੀ ਠੰਡਕ ਹੈ, ਬਾਣੀ ਵਿੱਚ ਬੜੀ ਮਿਠਾਸ ਹੈ, ਬਸ ਪੜ੍ਹ ਕੇ ਸੁਣਾਉਣ ਵਾਲਾ ਚਾਹੀਦਾ ਸਾਨੂੰ। ਉਹਦੀ ਰਸਨਾ ਤੇ ਵੀ ਉਹੀ ਠੰਡਕ ਆ ਜਾਏ, ਸੁਣਨ ਵਾਲੇ ਦਾ ਹਿਰਦਾ ਠੰਡਾ ਹੋ ਜਾਵੇ। ਬੀਬੀ ਅਮਰੋ ਜੀ ਨੂੰ ਸਤਿਗੁਰੂ ਆਖਣ ਲੱਗੇ, ਚਾਹੀਦਾ ਬਹੁਤ ਕੁਝ ਹੈ, ਇੱਕ ਵਾਰੀ ਫਿਰ ਸਾਨੂੰ ਸ਼ਬਦ ਸੁਣਾਓ। ਸਾਧ ਸੰਗਤ, ਬੀਬੀ ਅਮਰੋ ਜੀ ਨੇ ਫਿਰ ਸ਼ਬਦ ਜਿਹੜਾ ਸੀ ਉਹ ਸੁਣਾ ਦਿੱਤਾ ਤੇ ਆਖਿਆ, ਪਿਤਾ ਜੀ, ਹੋਰ ਕੁਝ? ਕਹਿਣ ਲੱਗੇ, ਪੁੱਤਰ, ਸਵੇਰ ਹੋ ਲੈਣ ਦੇ। ਕਿਉਂਕਿ ਝਾੜੂ ਜਦੋਂ ਸੰਭਰਦੀਆਂ ਸਨ ਨਾ ਘਰ ਦੀਆਂ ਮਾਈਆਂ ਬੀਬੀਆਂ, ਉਹ ਸਾਰਿਆਂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਝਾੜੂ ਫੇਰ ਦਿੰਦੀਆਂ ਸਨ, ਸਾਰਿਆਂ ਦੇ ਉੱਠਣ ਤੋਂ ਪਹਿਲਾਂ। ਘਰ ਨੂੰ ਸੰਭਰਿਆ, ਸਵਾਰਿਆ, ਜਲ ਪਾਣੀ ਸਾਰਿਆਂ ਨੇ ਛਕਿਆ ਛਕਾਇਆ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਬੀਬੀ ਅਮਰੋ ਨੂੰ, ਬੀਬਾ, ਇਹ ਕਿੱਥੋਂ ਸੁਣਿਆ ਇਹ ਸ਼ਬਦ? ਬੀਬੀ ਅਮਰੋ ਜੀ ਨੇ ਆਖਿਆ, ਪਿਤਾ ਜੀ ਕੋਲੋਂ। ਅੱਛਾ, ਪਿਤਾ ਜੀ ਤੁਹਾਡੀ ਬਾਣੀ ਪੜ੍ਹਦੇ ਨੇ, ਕਿਹਦੀ ਹੈ? ਆਖਿਆ ਜੀ, ਇਹ ਗੁਰੂ ਨਾਨਕ ਦੀ ਬਾਣੀ, ਪਿਤਾ ਜੀ ਨੇ ਮੈਨੂੰ ਸਿਖਾਇਆ ਹੈ। ਆਹ ਨਿੱਕੇ ਨਿੱਕੇ ਨਿਆਣੇ ਨੇ ਨਾ, ਸਿੱਖੀ ਜਾਂਦੇ ਨੇ ਨਾ, ਉਹ ਨਾਲ ਨਾਲ ਹੀ ਇਹਨਾਂ ਪੱਕੇ ਹੋ ਜਾਣਾ, ਫਿਰ ਇਹ ਕਿਸੇ ਨੂੰ ਸਿਖਾ ਦੇਣਗੇ।
ਅੱਛਾ, ਤੇ ਜੇ ਤੁਸੀਂ ਚੰਗਾ ਕਰੋ ਤੇ ਜਿਸ ਤੁਹਾਡੇ ਪਿਤਾ ਜੀ ਦੀ ਰਸਨਾ ਤੇ ਇੰਨੀ ਮਿਠਾਸ ਭਰੇ ਬਚਨ ਨੇ, ਸ਼ਬਦ ਹੈ ਗੁਰੂ ਨਾਨਕ ਦੇ, ਤੇ ਕਦੇ ਮੈਨੂੰ ਉਹਨਾਂ ਦੇ ਕੋਲ ਲੈ ਕੇ ਚੱਲੋਗੇ? ਜੀ ਤੁਸੀਂ ਵੱਡੇ ਹੋ, ਤੁਹਾਡਾ ਹੁਕਮ ਹੈ, ਪਰ ਆਪਣੇ ਘਰ ਵਾਲੇ ਨੂੰ ਪੁੱਛਣਾ ਜ਼ਰੂਰੀ ਹੈ ਨਾ, ਉਹਦੀ ਵੀ ਆਗਿਆ ਲੈਣੀ ਹੈ। ਘਰ ਵਿੱਚੋਂ ਆਗਿਆ ਲਈ ਸਾਧ ਸੰਗਤ, ਬੀਬੀ ਅਮਰੋ ਜੀ ਜਿਹੜੇ ਸਨ, ਗੁਰੂ ਅਮਰਦਾਸ ਮਹਾਰਾਜ ਨੂੰ ਲੈ ਕੇ ਬਾਸਰਕਿਆਂ ਤੋਂ ਚੱਲ ਕੇ ਖਡੂਰ ਦੀ ਧਰਤੀ ਤੇ ਆ ਗਏ। ਗੁਰੂ ਅੰਗਦ ਦੇਵ ਮਹਾਰਾਜ, ਬਚਨ ਉਹਨਾਂ ਦੇ ਜੀਵਨ ਦੇ ਐਸੇ ਨੇ, ਜਿਨ੍ਹਾਂ ਦੇ ਘਰ ਵਾਲੀ ਮਾਤਾ ਖੀਵੀ ਵੀ ਬਹੁਤ ਜੁੜੇ ਹੋਏ ਸਨ ਗੁਰੂ ਨਾਨਕ ਦੇ ਨਾਲ, ਬਹੁਤ ਜੁੜੇ ਹੋਏ ਸਨ। ਬੱਚੜੀਆਂ ਬੱਚੜਿਆਂ ਨੂੰ ਪਾਲਿਆ, ਪਲੋਸਿਆ, ਸਾਂਭਿਆ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਸੇਵਾ ਵਾਸਤੇ ਚਲੇ ਗਏ ਸਨ। ਮਾਤਾ ਖੀਵੀ ਜੀ, ਅੱਜ ਉਹਨਾਂ ਦੇ ਨਾਂ ਦਾ ਲੰਗਰ ਚੱਲਦਾ ਹੈ। ਇੱਕ ਹੀ ਸਾਰੀ ਦੁਨੀਆ ਦੇ ਵਿੱਚ ਇੱਜ਼ਤ ਲੈਣ ਵਾਲੀ, ਇੱਜ਼ਤ ਕਮਾਉਣ ਵਾਲੀ ਮਾਤਾ ਖੀਵੀ ਹੈ, ਜਿਹਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ। ਆ ਗਏ ਖਡੂਰ ਸਾਹਿਬ ਜੀ, ਹੱਥ ਜੋੜ ਕੇ ਕਹਿਣ ਲੱਗੇ, ਪਿਤਾ ਜੀ, ਤੁਸੀਂ ਇੱਥੇ ਖਲੋ, ਮੈਂ ਪਿਤਾ ਜੀ ਨੂੰ ਸੁਨੇਹਾ ਦੇਵਾਂ, ਕਿਉਂਕਿ ਤੁਸੀਂ ਸਤਿਕਾਰਯੋਗ, ਤੁਹਾਡੀ ਕੁੜਮਾਚਾਰੀ ਦਾ ਸਾਡੇ ਘਰ ਦੇ ਨਾਲ ਸੰਬੰਧ ਹੈ, ਅਸੀਂ ਤੁਹਾਡੀ ਟਹਿਲ ਸੇਵਾ ਕਰਨੀ ਹੈ। ਘਰ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦਾ ਮਾਹੌਲ ਹੋਵੇ, ਤੁਸੀਂ ਇੱਥੇ ਖਲੋਵੋ ਤੇ ਮੈਂ ਜਾ ਕੇ ਪਿਤਾ ਜੀ ਨੂੰ ਕਹਵਾਂ ਜਾ ਕੇ। ਸਾਧ ਸੰਗਤ, ਬੀਬੀ ਅਮਰੋ ਜੀ ਜਦੋਂ ਗਏ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੂੰ, ਜਿਹੜੇ ਗੁਰੂ ਨਹੀਂ ਹਾਲੇ ਬਣੇ, ਉਹਨਾਂ ਨੂੰ ਬਾਹਰ ਖਿਲਾਰ ਦਿੱਤਾ। ਜਦੋਂ ਅੰਦਰ ਗਏ, ਸਤਿਗੁਰੂ ਸਭ ਦੇ ਦਿਲ ਦੀ ਜਾਣਦਾ ਹੈ। ਇਹ ਬਚਨ ਹੈ ਸਤਿਗੁਰਾਂ ਦਾ, ਸਭ ਤੁਮ ਹੀ ਜਾਣਤੇ ਕਿਸ ਪੈ ਕਹੂੰ ਸੁਨਾਏ। ਜਦੋਂ ਬੀਬੀ ਅਮਰੋ ਜੀ ਗਏ ਨੇ, ਜਾ ਕੇ ਪਿਤਾ ਨੂੰ ਗਲਵੱਕੜੀ ਪਾ ਕੇ ਮਿਲੇ, ਪਿਆਰ ਕੀਤਾ, ਤੇ ਸਾਧ ਸੰਗਤ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਲ ਬਿਠਾ ਕੇ ਨਾ ਬੀਬੀ ਅਮਰੋ ਜੀ ਨੂੰ ਤੇ ਕਹਿਣ ਲੱਗੇ, ਪੁੱਤਰੀਏ, ਇਹ ਗੁਰੂ ਨਾਨਕ ਦਾ ਘਰ ਹੈ ਤੇ ਜਿਹਨੂੰ ਨਾਲ ਲੈ ਕੇ ਆਈਏ ਤਾਂ ਉਹਨੂੰ ਰਾਹ 'ਚ ਨਹੀਂ ਖਿਲਾਰ ਕੇ ਆਈਦਾ ਹੁੰਦਾ।
ਸਾਰੇ ਇੱਕ ਵਾਰੀ ਆਖੋਗੇ, ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ। ਕਹਿਣ ਲੱਗੇ, ਅਮਰੋ, ਜਿਹਨੂੰ ਨਾਲ ਲੈ ਕੇ ਆਈਏ ਨਾ, ਤੇ ਫਿਰ ਉਹਨੂੰ ਰਾਹ 'ਚ ਨਹੀਂ ਖਿਲਾਰ ਕੇ ਆਈਦਾ। ਉਹਨਾਂ ਨੂੰ ਤੂੰ ਰਾਹ 'ਚ ਕਿਉਂ ਖਿਲਾਰ ਕੇ ਆਈ ਆ? ਆਖਿਆ, ਜੀ ਤੁਹਾਡਾ ਹੁਕਮ ਲੈਣਾ ਬੜਾ ਜ਼ਰੂਰੀ ਸੀਗਾ। ਤੇ ਫਿਰ ਹੁਕਮ ਦਿਓ। ਕਹਿਣ ਲੱਗੇ, ਲੈ ਕੇ ਆਓ ਉਹਨਾਂ ਨੂੰ। ਜਦੋਂ ਸਾਹਮਣੇ ਵੇਖਿਆ, ਦਰਵਾਜ਼ਾ ਲੰਘੇ ਤੇ ਗੁਰੂ ਅੰਗਦ ਦੇਵ ਮਹਾਰਾਜ ਉੱਠ ਕੇ ਖਲੋ ਗਏ। ਤੇ ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਜਿਹੜੇ ਹਾਲੇ ਗੁਰੂ ਬਣੇ ਨਹੀਂ ਹਨ, ਉਹਨਾਂ ਨੇ ਮੱਥਾ ਟੇਕਿਆ। ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਨਹੀਂ ਪੁਰਖਾ, ਕਿਉਂ ਮੱਥਾ ਟੇਕਦੇ ਹੋ? ਤੁਸੀਂ ਸਾਡੇ ਕੁੜਮ ਜੇ। ਤੇ ਕਹਿਣ ਲੱਗੇ, ਜੀ ਅੱਜ ਮੈਂ ਕੁੜਮਾਚਾਰੀ ਚੱਲਿਆ, ਅੱਜ ਮੈਂ ਗੁਰੂ ਦੇ ਘਰ ਆਇਆ ਵਾਂ, ਅੱਜ ਮੈਂ ਗੁਰੂ ਦੇ ਕੋਲੋਂ ਕੁਝ ਲੈਣ ਵਾਸਤੇ ਆਇਆ ਵਾਂ, ਅੱਜ ਮੈਂ ਗੁਰੂ ਨੂੰ ਕੁਝ ਗੱਲ ਕਹਿਣ ਵਾਸਤੇ ਆਇਆ ਵਾਂ। ਇਹ ਬੇਨਤੀ ਕਰਾਂਗਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੋ ਤੇ ਕੁਝ ਆਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਇਹਦੇ ਨਾਲ ਕੋਈ ਗੱਲ ਕਰੀਏ ਅਸੀਂ, ਤਾਂ ਕਿ ਸਤਿਗੁਰਾਂ ਦਾ ਬਚਨ ਹੈ ਗੁਰੂ ਨਾਨਕ ਦੇਵ ਮਹਾਰਾਜ ਦਾ, ਯਕ ਅਰਜ ਗੁਫਤੰ ਪੇਸ਼ ਤੋ ਦਰਗੋਸ਼ ਕੁਨ ਕਰਤਾਰ, ਹਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਮੇਰੇ ਰੱਬ ਜੀ, ਮੇਰੀ ਇੱਕ ਬੇਨਤੀ ਹੈ, ਮੈਂ ਤੁਹਾਨੂੰ ਕੋਈ ਗੱਲ ਦੱਸਣੀ ਚਾਹੁੰਦਾ ਵਾਂ। ਤੇ ਕਹਿਣ ਲੱਗੇ, ਰੱਬ ਨੇ ਆਖਿਆ, ਦੱਸ ਦੇ ਕਿਉਂ ਨਹੀਂ? ਆਖਣ ਲੱਗੇ, ਆਪਣਾ ਕੰਨ ਮੇਰੇ ਲਾਗੇ ਕਰੋ। ਦੇਖੋ ਕਿੰਨੇ ਨੇੜੇ ਦੇ ਬਚਨ ਨੇ। ਅਸੀਂ ਆਉਂਦੇ ਹਾਂ ਗੁਰੂ ਨਾਲ ਕੋਈ ਗੱਲ ਕਰਨ ਵਾਸਤੇ, ਤੇ ਗੱਲ ਕਾਹਦੇ ਰਾਹੀਂ ਕਰਾਂਗੇ? ਗੁਰੂ ਕੀ ਬਾਣੀ ਪੜ੍ਹ ਕੇ ਅਸੀਂ ਗੱਲ ਕਰਾਂਗੇ ਕਿ ਜੋ ਕੁਝ ਗੁਰੂ ਨੇ ਬਾਣੀ ਦਿੱਤੀ ਹੈ, ਉਹ ਬਾਣੀ ਅਸੀਂ ਪੜ੍ਹਾਂਗੇ ਤੇ ਫਿਰ ਗੁਰੂ ਦੇ ਨਾਲ ਸਾਡੀ ਸਾਂਝ ਬਣ ਜਾਏਗੀ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਘਾਲ ਕਮਾਈ ਕੀਤੀ, ਖਡੂਰ ਦੇ ਵਿੱਚ ਰਹਿ ਕੇ ਉਸ ਪਦਵੀ ਨੂੰ ਪ੍ਰਾਪਤ ਕੀਤਾ ਕਿ ਮੇਰੇ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਨੇ ਇਹ ਵਰ ਦਿੱਤੇ, ਇਹ ਬਚਨ ਆਖੇ ਕਿ ਨਿਮਾਣਿਆਂ ਦਾ ਮਾਣ ਗੁਰੂ ਅਮਰਦਾਸ ਮਹਾਰਾਜ, ਨਿਤਾਣਿਆਂ ਦਾ ਤਾਣ ਗੁਰੂ ਅਮਰਦਾਸ ਮਹਾਰਾਜ, ਨਿਓਟਿਆਂ ਦੀ ਓਟ ਗੁਰੂ ਅਮਰਦਾਸ ਮਹਾਰਾਜ, ਨਿਪੱਤਿਆਂ ਦੀ ਪੱਤ ਗੁਰੂ ਅਮਰਦਾਸ ਮਹਾਰਾਜ, ਨਿਗੱਤਿਆਂ ਦੀ ਗਤ ਗੁਰੂ ਅਮਰਦਾਸ ਮਹਾਰਾਜ। ਤੋ ਇਸੇ ਗੁਰੂ ਅਮਰਦਾਸ ਮਹਾਰਾਜ ਦੇ ਘਰ ਬੀਬੀ ਭਾਨੀ ਜੀ ਤੇ ਬੀਬੀ ਭਾਨੀ ਜੀ ਦੇ ਘਰ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦਾ ਤੁਸੀਂ ਸ਼ਹੀਦੀ ਪੁਰਬ ਮਨਾ ਰਹੇ ਹੋ, ਸਭਨਾਂ ਦਾ ਜਿੰਨੇ ਤੁਸੀਂ ਆਏ ਹੋ, ਧੰਨਵਾਦ ਹੈ। ਪਰਿਵਾਰ ਸਰਦਾਰ ਗੁਰਮੇਜ ਸਿੰਘ ਜੀ ਚੀਮਾ ਪਰਿਵਾਰ, ਜਿਨ੍ਹਾਂ ਦੇ ਘਰ ਅੱਜ ਪੰਜਵਾਂ ਦਿਨ ਹੈ, ਅੱਜ ਸਮਾਪਤੀ ਹੈ। ਕੱਲ੍ਹ ਨੂੰ ਮੇਰਾ ਗੁਰੂ ਨਾਨਕ ਜਿੱਥੇ ਲੈ ਕੇ ਜਾਏਗਾ, ਉੱਥੇ ਚਲੇ ਜਾਵਾਂਗੇ।
ਤੋ ਬੀਬਾ ਜੀ ਨੂੰ ਬੇਨਤੀ ਕਰਾਂਗਾ ਇੱਕ ਵਾਰੀ, ਕਿੰਨੇ ਤੁਸੀਂ ਸੰਗਤਾਂ ਬੈਠੀਆਂ ਹੋ, ਸਾਰਿਆਂ ਨੂੰ ਪਤਾ ਲੱਗ ਜਾਵੇ, ਕਿਉਂਕਿ ਮੇਰੀ ਅਨਾਉਂਸਮੈਂਟ ਦੇ ਮੁਤਾਬਕ ਕਈ ਵਾਰੀ ਹੁੰਦਾ ਹੈ ਕਿ ਨਾਵਾਂ ਵਿੱਚ ਨਾਂ ਰਲ ਵੀ ਜਾਂਦੇ ਨੇ ਕਈ ਵਾਰੀ। ਤੋ ਤੁਸੀਂ ਨੇੜੇ ਨੇੜੇ ਰਹਿਣ ਵਾਲੇ ਹੋ ਸਾਰੇ। ਬੀਬਾ ਜੀ ਨੂੰ ਮੈਂ ਇੱਕ ਵਾਰੀ ਬੇਨਤੀ ਕਰਾਂਗਾ ਵੀ ਉਹ ਹੱਥ ਜੋੜ ਕੇ ਉੱਠ ਕੇ ਸੰਗਤਾਂ ਨੂੰ ਆਪ ਬੇਨਤੀ ਕਰਨ ਕਿ ਸਾਧ ਸੰਗਤ, ਕੱਲ੍ਹ ਨੂੰ ਸਾਡੇ ਘਰ ਤੁਸਾਂ ਚਰਨ ਪਾਉਣੇ।